ਜੇ ਲੋਲਾ ਜਿਹਾ ਬੰਦਾ ਹੋਵੇ, ਫਿਰ ਤਾਂ ਪਾਰਲੀਮੈਂਟ ਜਾਣ ਦੇਣ। ਇਹਨੂੰ ਪਤਾ ਹੈ ਕਿ ਇੱਕ ਆਵਾਜ਼ ਇਹਦੀ ਜਿਹੜੀਆਂ ਜ਼ਮਾਨਤਾਂ ਜ਼ਬਤ ਕਰਾ ਦੇ। ਇਹਨੂੰ ਸਾਰਾ ਪਤਾ ਮੁੱਖ ਮੰਤਰੀ ਨੂੰ। ਸਰਕਾਰ ਅੰਮ੍ਰਿਤਪਾਲ ਤੋਂ ਇੰਨਾ ਘਬਰਾਈ ਹੋਈ ਹੈ, ਉਹ ਕਹਿੰਦੀ ਹੈ ਕਿ ਜੋ ਮਰਜ਼ੀ ਹੋ ਜੇ, ਇਹ ਕਰੈਕਟਰ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ।
ਮਾਘੀ ਤੇ ਕਾਨਫਰੰਸ ਤੋਂ ਬਾਅਦ ਉਹ ਕਹਿੰਦੇ ਕਿ ਇਕੱਠ ਘੱਟ ਹੋਇਆ, ਲੋਕ ਪਿੱਛੇ ਹਟ ਗਏ, ਬੜਾ ਪ੍ਰਚਾਰਿਆ ਗਿਆ ਤੁਹਾਨੂੰ।
ਨਹੀਂ, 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 ਇਕੱਠ ਕੌਣ ਕਹਿੰਦਾ ਘੱਟ ਹੋਇਆ? ਤੁਸੀਂ 1600 ਬੱਸ ਲੈ ਗਏ, ਅਕਾਲੀ ਦਲ ਕੋਲ ਪੈਸਾ ਹੀ ਇੰਨਾ ਹੈ, ਉਹ 500 ਰੁਪਈਆ ਦਿੰਦੇ ਨੇ, ਬੰਦਾ ਬੁਲਾ ਲੈਂਦੇ ਨੇ। ਜੇ ਕੰਮ ਕਰਨਾ ਹੁੰਦਾ ਤੇ ਅਸੀਂ ਲੱਖ ਬੰਦਾ ਇਕੱਠਾ ਕਰ ਦਿੰਦੇ।
ਤੁਹਾਡੇ ਪਾਸੇ ਉਹ ਕਹਿੰਦੇ ਕਿ ਸਿਰਫ ਸੋਸ਼ਲ ਮੀਡੀਆ ਵਾਲੇ ਆ, ਇਹਨਾਂ ਕੋਲੇ ਵੀ ਭਾਨੇ ਹੋਰਾਂ ਦਾ, ਲੱਖੇ ਹੋਰਾਂ ਦਾ ਜ਼ਿਕਰ ਕਰਦੇ ਹੋ, ਕਹਿੰਦੇ ਸਿਰਫ ਇਹ ਬੋਲ ਲੈਂਦੇ ਸੋਹਣਾ, ਬਸ ਠੀਕ ਹੈ, ਉਹ ਗੱਲ ਹੈ ਨਹੀਂ, ਪਰ ਲੋਕ ਤਾਂ ਹੈ ਨਹੀਂ ਨਾਲ ਇਹਨਾਂ ਦੇ।
ਪਰ ਬੋਲਦੇ ਸੋਹਣਾ ਨੇ ਜੀ, ਇਹ ਤਾਂ ਨਹੀਂ 10 ਤੋਂ 5, 10 ਤੇ 5 25 ਕਹੀ ਜਾਂਦੇ ਹੋਣ। ਬਹੁਤ ਹਿੰਦੂ ਚਿਹਰੇ ਸ਼ਾਮਲ ਹੋਏ ਨੇ। ਹਿੰਦੂ ਚਿਹਰਿਆਂ ਨੇ ਕਹਿ ਤਾ ਜੀ, ਜੇ ਪੰਜਾਬ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਜ਼ਰੂਰੀ ਹੈ। ਇੱਕ ਮੁੱਖ ਮੰਤਰੀ ਜਿਹੜਾ ਹੈ ਆਪਦੇ ਪੰਜਾਬ ਦਾ, ਆਪਦੀ ਸ਼ਕਲਾਂ ਵਰਗਾ ਮੁੱਖ ਮੰਤਰੀ ਲੈ ਆਓ, ਜਿਹਦੀ ਪੰਜਾਬ ਦੀ ਸ਼ਕਲ ਹੋ, ਪੰਜਾਬ ਦੀ ਸ਼ਕਲ ਹੈ ਜਿਹੜੀ, ਉਹ ਭਾਈ ਅੰਮ੍ਰਿਤਪਾਲ ਤੇ ਢੁੱਕੇ। ਉਹ ਤੁਹਾਡਾ ਜਿਹੜਾ ਬਿੱਟੂ ਲੁਧਿਆਣੇ ਵਾਲਾ, ਉਹ ਕਹਿੰਦਾ ਵੇਖਿਆ ਕਿਵੇਂ ਮੁੰਡੇ ਮਾਰਦੇ ਸੀ, ਮਾਰੇ ਨਾ ਪਰਿਵਾਰਾਂ ਦੇ ਪਰਿਵਾਰ 92 93 ਚ, ਉਹ ਗੋਲੀ ਚਲਾ ਕੇ ਸਿੱਖ ਮੁੰਡੇ ਮਾਰ ਕੇ ਉਹਨਾਂ ਦੀ ਲਾਸ਼ਾਂ ਤੇ ਹੱਸਦਾ। ਹੁਣ ਕਾਂਗਰਸ ਦਾ ਪ੍ਰਧਾਨ ਕਹਿ ਰਿਹਾ ਹੈ ਕਿ ਗੈਂਗਸਟਰਾਂ ਦੇ ਮਾਂ ਪਿਓ ਨੂੰ ਵੀ ਖਿੱਚ ਲਓ। ਕੋਈ ਗੱਲ ਕਰਨ ਲੱਗਿਆ ਸੋਚਿਆ, ਕੋਈ ਸ਼ਰਮ ਆਈ?
ਪਿਛਲੇ ਲੰਮੇ ਸਮੇਂ ਤੋਂ NSA ਦੇ ਕੇਸ ਦੇ ਤਹਿਤ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਨਜ਼ਰਬੰਦ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ, ਪਰ ਇੱਕ ਫੈਸਲਾ ਆਉਂਦਾ ਹੈ। ਫੈਸਲੇ ਤੋਂ ਬਾਅਦ ਕਾਫੀ ਚਰਚਾ ਹੁੰਦੀ ਹੈ, ਕਹਿੰਦੇ ਕਿ ਪੰਜਾਬ ਸਰਕਾਰ ਨੂੰ ਜੁਰਮਾਨਾ ਲਾ ਦਿੱਤਾ ਗਿਆ ਹੈ, ਕੋਰਟ ਦੇ ਵਿੱਚ ਬਹਿਸ ਹੁੰਦੀ ਹੈ, ਉਸ ਤੋਂ ਬਾਅਦ ਕੀ ਕੁਝ ਨਿਕਲ ਕੇ ਬਾਹਰ ਆਉਂਦਾ ਹੈ, ਜਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਅੰਮ੍ਰਿਤਪਾਲ ਸਿੰਘ ਬਾਹਰ ਆ ਸਕਦਾ ਹੈ, ਪੰਜਾਬ ਸ਼ਿਫਟ ਕਰਨਗੇ ਜਾਂ ਕੀ ਕੁਝ ਹੋਣ ਜਾ ਰਿਹਾ? ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਹਿਰਾ ਜੀ, ਸਵਾਗਤ ਹੈ ਪਹਿਲਾਂ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਕੀ ਚੱਲ ਰਿਹਾ ਜੀ? ਬੜੀ ਚਰਚਾ ਚੱਲ ਰਹੀ, ਕਹਿੰਦੇ ਕਿ ਪੰਜਾਬ ਸਰਕਾਰ ਨੂੰ ਝਾੜ ਬੜੀ ਤਗੜੀ ਪਾ ਦਿੱਤੀ ਹੈ, ਜੁਰਮਾਨਾ ਲਾ ਦਿੱਤਾ ਹੈ, ਬੜੇ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ। ਅਸਲ 'ਚ ਸੱਚ ਹੈ ਜਾਂ ਫਿਰ ਸੋਸ਼ਲ ਮੀਡੀਆ ਤੇ ਕਈ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨੇ, ਇਦਾਂ ਦਾ ਕੁਝ ਨਹੀਂ?
ਦੇਖੋ, ਪੰਜਾਬ ਸਰਕਾਰ ਹੈ ਜਿਹੜੀ ਹਰ ਹੀਲਾ ਵਰਤੇ। ਹਾਂ। ਜੋ ਇਹਨਾਂ ਨੇ ਪਿਛਲੀ ਵਾਰ ਕੀਤਾ, ਜਵਾਬ ਡਿਲੇ ਕੀਤਾ, ਉਸ ਦੇ ਵਿੱਚ ਲਿਖਿਆ ਕਿ ਪੰਜ ਪਾਣੀਆਂ ਨੂੰ ਅੱਗ ਲੱਗ ਜੇਗੀ। ਤਾਂ ਮੈਨੂੰ ਤਾਂ ਲੱਗਦਾ ਕਿ ਪੰਜਾਬ ਸਰਕਾਰ ਹੁਣ ਵੀ ਅਦਾਲਤ ਦੇ ਅੰਦਰ ਕੁਛ ਨਾ ਕੁਛ ਗੜਬੜ ਕਰਨ ਦੀ, ਚਾਹੇ ਲੇਟ ਕਰੇ। ਪਿਛਲੀ ਵਾਰ ਇਹਨਾਂ ਦੇ ਵਕੀਲ ਅਪੀਅਰ ਨਹੀਂ ਹੋਏ। ਬੜੀ ਉਮੀਦ ਹੈ ਕਿ ਸਰਕਾਰ ਇਸ ਮੈਟਰ ਨੂੰ ਅੰਮ੍ਰਿਤਪਾਲ ਤੋਂ ਇੰਨਾ ਘਬਰਾਈ ਹੋਈ ਹੈ, ਉਹ ਕਹਿੰਦੀ ਹੈ ਕਿ ਜੋ ਮਰਜ਼ੀ ਹੋ ਜੇ, ਇਹ ਕਰੈਕਟਰ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ। ਸੋ ਇਹ ਕੋਈ ਐਪਲੀਕੇਸ਼ਨ ਦੇ ਸਕਦੇ ਨੇ ਕਿਸੇ ਤਰੀਕੇ ਨਾਲ, ਕੋਈ ਵੀ ਹੀਲਾ ਵਰਤ ਕੇ, ਕਿਉਂਕਿ ਵੀਸੀ ਤੇ ਪਿਛਲੀ ਵਾਰ ਕੋਰਟ ਦਾ ਆਰਡਰ ਹੋਇਆ ਸੀ ਤੇ ਵੀਸੀ ਤੇ ਇਹਨਾਂ ਨੇ ਅੰਮ੍ਰਿਤਪਾਲ ਨੂੰ ਆਉਣ ਨਹੀਂ ਦਿੱਤਾ ਸੀ। ਵੀਸੀ ਦਾ ਮਤਲਬ ਵੀਡੀਓ ਕਾਨਫਰੰਸ। ਹਾਂ। ਤਾਂ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਕਿਸੇ ਵੀ ਹੀਲੇ ਤੇ ਉਹਨੂੰ ਪਾਰਲੀਮੈਂਟ 'ਚ ਰੋਕੇਗੀ, ਕੁਛ ਮਰਜ਼ੀ ਕਰੇ।
ਪਾਰਲੀਮੈਂਟ ਜਾਣ ਤੋਂ ਇਹ ਕਿਸੇ ਕੋਈ ਵੀ ਹੀਲਾ, ਕੋਈ ਵੀ ਹੱਥਕੰਡਾ ਅਪਣਾ ਸਕਦਾ।
ਕਿਉਂਕਿ ਪਾਰਲੀਮੈਂਟ ਦਾ ਡਰ ਇੱਕੋ ਹੈ, ਜੇ ਲੋਲਾ ਜਿਹਾ ਬੰਦਾ ਹੋਵੇ ਫਿਰ ਤਾਂ ਪਾਰਲੀਮੈਂਟ ਜਾਣ ਦੇਣ। ਇਹਨੂੰ ਪਤਾ ਹੈ ਕਿ ਇੱਕ ਆਵਾਜ਼ ਇਹਦੀ ਜਿਹੜੀਆਂ ਜ਼ਮਾਨਤਾਂ ਜ਼ਬਤ ਕਰਾ ਦੇ। ਇਹਨੂੰ ਸਾਰਾ ਪਤਾ ਮੁੱਖ ਮੰਤਰੀ ਨੂੰ, ਇਹ ਤੁਹਾਡੇ ਅਕਾਲੀ ਦਲ ਨੂੰ ਪਤਾ, ਤੁਹਾਡੀ ਕਾਂਗਰਸ ਨੂੰ ਪਤਾ ਹੈ। ਅੰਦਰ ਖਾਤੇ ਸ਼ਾਇਦ ਤਿੰਨੇ ਹੀ ਇੱਕ ਹੋਣਗੇ।
ਪਰ ਪਾਰਲੀਮੈਂਟ ਨਾਲ ਇਹਨਾਂ ਦਾ ਕੀ ਹੈ? ਇਹ ਤਾਂ ਵਿਧਾਨ ਸਭਾ ਦੇ ਵਿੱਚ ਬੈਠੇ ਨੇ।
ਸਰ ਉਹ ਇਹਨੂੰ ਸਰ ਹੈ ਤਾਂ ਦੋਸਤ ਨੇ ਸਾਰੇ। ਜਗਮੀਤ ਸਿੰਘ ਅੱਜ ਤੀਕਰ ਡਬਲ ਮਰਡਰ ਹੋ ਗਿਆ, ਬਹਿਬਲ ਕਲਾਂ ਦਾ ਚਲਾਨ ਪੇਸ਼ ਨਹੀਂ ਹੋਇਆ, ਇਹ ਤਾਂ ਡਰਾਮਾ ਕਰ ਰਹੇ ਨੇ। ਅਕਾਲੀਆਂ ਦਾ ਪ੍ਰਧਾਨ ਨੂੰ ਮੁੱਖ ਮੰਤਰੀ ਬਚਾ ਰਿਹਾ।
ਪਰ ਉਹ ਤਾਂ 328 ਸਰੂਪਾਂ ਜੋ ਕਹਿੰਦੇ ਕਿ ਸਾਡੀ ਕਿੱਡੀ ਵੱਡੀ ਸਫਲਤਾ, ਅੱਜ ਤੱਕ ਅਕਾਲੀਆਂ ਕਾਂਗਰਸੀਆਂ ਉਹਨਾਂ ਨੇ ਨਹੀਂ ਕਰ ਦਿੱਤਾ।
ਸਰ 328 ਚ ਹੋਇਆ ਕਿ ਵਾਪਸ ਤਾਂ ਯੂ ਟਰਨ ਤਾਂ ਲੈ ਲਿਆ। ਮੈਂ ਤੁਹਾਡੇ ਚੈਨਲ ਤੇ ਕਿਹਾ ਸੀ ਕਿ ਡਰਾਮਾ ਹੋਣਾ ਇੱਕ। ਪਹਿਲਾਂ ਵੀ 2 ਸਾਲ ਡਰਾਮਾ ਕੀਤਾ, 2023 ਚ ਇਹਨਾਂ ਨੇ 3 ਸਾਲ ਹੋ ਗਏ ਕਿ ਫੜ ਲੈਣਾ ਫੜ ਲੈਣਾ, ਸੁਖਬੀਰ ਨੂੰ ਜਾਣ ਨਹੀਂ ਦੇਣਾ। ਫਿਰ ਯੂ ਟਰਨ ਕੀਤਾ, 307 ਦਾ ਚਲਾਨ ਪੇਸ਼ ਕੀਤਾ, 302 ਦਾ ਨਹੀਂ ਕੀਤਾ। ਕਾਰਨ ਕਿ ਡਬਲ ਮਰਡਰ ਆ, ਕਿਤੇ ਲਾਈਫ ਇੰਪ੍ਰਿਜ਼ਨਮੈਂਟ ਨਾ ਹੋ ਜੇ, ਇਹਨੂੰ ਉੱਥੋਂ ਬਚਾਇਆ। ਫਿਰ 328 ਸਰੂਪ ਦਾ ਰੋਲਾ ਪਾਤਾ, ਫਿਰ ਆਪਾਂ ਯੂ ਟਰਨ ਕਰ ਗਏ। ਤਾਂ ਮੈਂ ਕਹਿ ਰਿਹਾ ਕਿ ਇਹ ਸਾਰੇ ਇੱਕੋ ਨੇ। ਇਹ ਭਾਈ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਚੋਂ ਬੋਲਣ ਤੋਂ ਬੰਦ ਕਰਨ ਦੇ ਲਈ ਮੁੱਖ ਮੰਤਰੀ ਨੂੰ ਅੰਦਰ ਖਾਤੇ ਇਹ ਸਾਰੇ ਜ਼ੋਰ ਲਾਉਂਦੇ ਹੋਣਗੇ ਕਿ ਇਹਨੂੰ ਬੰਦ ਕਰ, ਕਿਸ ਤਰੀਕੇ ਨਾਲ ਮਰਜ਼ੀ ਕਰ। ਪੰਜਾਬ ਸਰਕਾਰ ਨੇ ਐਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਇਹਨਾਂ ਦੀ ਜਿੰਨੀ ਵੀ ਸਟੇਟ ਹੈ, ਉਹ ਕਹਿੰਦੀ ਹੈ ਕੁਝ ਵੀ ਕਰਨਾ ਪੈ ਜੇ, ਜਿਵੇਂ ਆਪਾਂ ਫਿਲਮਾਂ 'ਚ ਨਹੀਂ ਵੇਂਹਦੇ ਹੁੰਦੇ ਕਿ ਕਿੱਥੋਂ ਤੀਕਰ ਉਹ ਕੰਮ ਕਰਦੇ ਹੁੰਦੇ ਨੇ, ਇਹਨਾਂ ਦਾ ਕੋਈ ਪਤਾ ਨਹੀਂ ਕਿੱਥੋਂ ਤੀਕਰ ਇਹ ਗਿਰ ਜਾਣ, ਇਹ ਡਿੱਗ ਪੈਣ। ਪੰਜਾਬ ਸਰਕਾਰ ਉਸ ਬੰਦੇ ਨੂੰ ਪਾਰਲੀਮੈਂਟ ਤੋਂ ਰੋਕਣ ਦੇ ਲਈ।
ਅੱਛਾ, ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਪਰ ਇਹ
ਇਹ ਕੁਝ ਵੀ ਹੋ ਸਕਦਾ ਹੈ, ਕੁਝ ਵੀ। ਇਹ ਜਵਾਬ ਦਾਵੇ ਤੋਂ ਭੱਜ ਸਕਦੇ ਨੇ, ਜਵਾਬ ਦਾਵਾ ਦੇ ਕੇ ਇਹਨਾਂ ਦੇ ਵਕੀਲ ਨਹੀਂ ਅਪੀਅਰ, ਕੁਝ ਵੀ ਪੰਜਾਬ ਸਰਕਾਰ ਨਵੀਂ ਤੋਂ ਨਵੀਂ ਕੋਈ ਚੀਜ਼ ਅਦਾਲਤ ਦੇ ਵਿੱਚ ਲਿਆ ਸਕਦੀ।
ਪਰ ਚਰਚਾ ਬੜੀ ਹੋਈ ਮਾਘੀ ਤੇ ਕਾਨਫਰੰਸ ਤੋਂ ਬਾਅਦ, ਉਹ ਕਹਿੰਦੇ ਕਿ ਇਕੱਠ ਘੱਟ ਹੋਇਆ, ਲੋਕ ਪਿੱਛੇ ਹਟ ਗਏ, ਬੜਾ ਪ੍ਰਚਾਰਿਆ ਗਿਆ ਤੁਹਾਨੂੰ।
ਨਹੀਂ ਨਹੀਂ ਨਹੀਂ, ਇਕੱਠ ਕੌਣ ਕਹਿੰਦਾ ਘੱਟ ਹੋਇਆ? ਜੇ ਹੁਣ ਤੁਸੀਂ 1600 ਬੱਸ ਲੈ ਗਏ, ਤੁਹਾਡੀ ਪਾਵਰ ਹੈ, ਤੁਹਾਡੇ ਕੋਲ ਪੈਸਾ ਹੈ। ਸਾਡੇ ਕੋਲ ਪਾਵਰ ਨਹੀਂ, ਸਾਡੇ ਕੋਲ ਪੈਸਾ ਨਹੀਂ। ਸਾਡੇ ਲੋਕਾਂ ਨੇ ਆਪ ਤੁਰ ਕੇ ਆਉਣਾ, ਬੱਸਾਂ ਤੇ ਆਉਣਾ, ਮੋਟਰਸਾਈਕਲਾਂ ਤੇ ਆਉਣਾ ਹੈ। ਤੁਸੀਂ ਵੀਆਈਪੀ ਬੰਦੇ ਇਕੱਠੇ ਕੀਤੇ ਨੇ, ਤੁਸੀਂ ਲੋਕਾਂ ਨੂੰ ਡਰ ਪਾਉਣੇ ਹੋ। ਜੇ ਨਾ ਅੱਪੜੇ ਤੇ ਪਰਚੇ ਦਰਜ ਹੋ ਜਾਣਗੇ। ਲੋਕ ਘਰਾਂ 'ਚ ਸੌਣੋਂ ਹਟ ਗਏ। ਸਵੇਰੇ 4 ਵਜੇ ਤੁਹਾਡੀ ਉੱਥੇ ਬਹਿ ਗਏ ਜਾ ਕੇ, ਉੱਥੇ ਜਿੱਥੇ ਤੁਹਾਡੀ ਰੈਲੀ ਦੇ ਵਿੱਚ ਬਹਿ ਕੇ ਲੋਕ ਜਾ ਕੇ ਡਰਦੇ। ਤੁਸੀਂ ਤਾਂ ਇੱਕ ਜਲੂਸ ਕੱਢ ਛੱਡਿਆ ਹੈ। ਦੂਜੇ ਬੰਦਿਆਂ ਕੋਲ, ਅਕਾਲੀ ਦਲ ਕੋਲ ਪੈਸਾ ਹੀ ਇੰਨਾ ਹੈ, ਉਹ 500 ਰੁਪਈਆ ਦਿੰਦੇ ਨੇ, ਬੰਦਾ ਬੁਲਾ ਲੈਂਦੇ ਨੇ। ਸਾਡੇ ਕੋਲ ਜਗਮੀਤ ਸਿੰਘ ਜਿਹੜੇ ਬੰਦੇ ਲੋਕਾਂ ਨੇ ਦਿਲੋਂ ਆਏ ਨੇ, ਤੇ ਦਿਲੋਂ ਵੀ ਉਹਨਾਂ ਨੇ ਕਸਰ ਨਹੀਂ ਛੱਡੀ। ਮਾਘੀ ਤੇ ਵੇਖੋ, ਬਾਬਾ ਬਕਾਲਾ ਦੇਖ ਲਓ, ਤੇ ਆਹ ਮਾਘੀ ਤੇ ਵਿਸਾਖੀ ਤੇ ਵੇਖ ਲਓ, ਰਸ਼ ਕਿੱਥੇ ਘੱਟ ਹੈ? ਅਸੀਂ ਜਿੰਨਾ ਸੋਚਦੇ ਹਾਂ ਦੁੱਗਣਾ ਹੁੰਦਾ। ਸਾਡੀ ਸੋਚ ਛੋਟੀ ਹੋ ਸਕਦੀ ਹੈ, ਪਰ ਲੋਕਾਂ ਦਾ ਇਕੱਠ ਤੇ ਲੋਕਾਂ ਦਾ ਅਟੈਚਮੈਂਟ ਉਹ ਘੱਟ ਨਹੀਂ ਸਾਡੇ ਨਾਲ।
ਪਰ ਇਸ ਤਰ੍ਹਾਂ ਦਾ ਕਿਉਂ ਪ੍ਰਚਾਰਦੇ ਆ ਫਿਰ ਤੁਹਾਡੀ ਪਾਰਟੀ ਨੂੰ? ਉਹ ਕਹਿੰਦੇ ਕਿ ਲੋਕ ਪਿੱਛੇ ਹਟ ਗਏ, ਇਹ ਤਾਂ ਹਵਾ ਨਿਕਲ ਗਈ, ਸਾਲ ਦੀ ਜਿਹੜੀ ਵਰ੍ਹੇਗੰਢ ਬਣਾਉਣੀ ਸੀ ਲੋਕਾਂ ਦਾ, ਇਹ ਗੱਲ ਪ੍ਰਚਾਰੀ ਕਿਉਂ ਜਾਂਦੀ ਹੈ?
ਇਹ ਪ੍ਰਚਾਰੀ ਤਿੰਨੇ ਇੱਕੋ ਨੇ ਨਾ ਜੀ। ਇਹਨਾਂ ਨੂੰ ਡਰ ਹੀ ਇੱਕ ਹੈ ਕਿ 2027 ਫਰਵਰੀ ਟਪਾਓ, ਮੁੜ ਕੇ ਆਪਾਂ ਨੂੰ ਲੋੜ ਹੀ ਨਹੀਂ। ਡਰ ਤਾਂ ਇੱਕ ਬੰਦੇ ਦਾ ਹੈ ਕਿ ਸਾਰਾ ਪੰਜਾਬ ਉਹਦੇ ਨਾਲ ਹੈ, ਸਾਰੇ ਸਿੱਖ ਮੁੰਡੇ ਉਹਦੇ ਨਾਲ ਨੇ। ਅੱਜ ਜਗਮੀਤ ਸਿੰਘ ਜਿਹੜੇ ਆਪਣੇ ਭਾਜਪਾ ਦੇ ਬੰਦੇ ਵੀ ਪੇਸ਼ ਹੋ ਗਏ ਯਾਰ, ਹੈਰਾਨੀ ਵਾਲੀ ਗੱਲ ਹੈ। ਉਹ ਮੁੰਡੇ ਨੇ ਗੱਲ ਬੜੀ ਸੋਹਣੀ ਕਹੀ, ਆਂਹਦਾ ਭਾਜਪਾ ਤਾਂ ਦਿੱਲੀ ਦੀ ਜੀ, ਪੰਜਾਬ ਦੀ ਪਾਰਟੀ ਤਾਂ ਸਾਡੀ ਇਹ ਹੈ।
ਹੁਣ ਹਿੰਦੂ ਜੈਂਟਲਮੈਨ ਹੈ ਜਿਹੜੇ ਕਹਿ ਰਹੇ ਨੇ ਜੀ ਪੰਜਾਬ ਤਾਂ ਸਾਡਾ ਅੰਮ੍ਰਿਤਪਾਲ ਨਾਲ ਹੈ। ਪਹਿਲੀ ਵਾਰ ਹੋਇਆ ਜਦੋਂ ਕੁਝ ਹਿੰਦੂ ਭਰਾਵਾਂ ਨੇ ਅੱਜ ਕਿਹਾ ਹੈ ਕਿ ਜੇ ਪੰਜਾਬ ਹੈ ਤਾਂ ਉਹ ਭਾਈ ਅੰਮ੍ਰਿਤਪਾਲ ਨਾਲ। ਐਦੂੰ ਵੱਡੀ ਗੱਲ ਕੀ ਹੋ ਜੇ?
ਤੁਸੀਂ ਕਹਿ ਰਹੇ ਕੋਈ ਸ਼ਾਮਲ ਹੋ ਰਹੇ, ਦੂਜੇ ਪਾਸੇ ਉਹ ਕਹਿੰਦੇ ਕਿ ਉਹ ਤਾਂ ਭਾਈਚਾਰਕ ਸਾਂਝ ਖਤਮ ਕਰ ਦੇਗਾ, ਉਹ ਤਾਂ ਅੱਗ ਲਾ ਦੇਗਾ। ਸਿੱਧੀ ਸਟੇਟਮੈਂਟ ਦਿੱਤੀ ਆ ਪੰਜਾਬ ਸਰਕਾਰ ਨੇ।
ਨਹੀਂ, ਅੱਗ ਕਾਹਦੀ ਲਾਵੇਗਾ? ਅੱਗ ਤਾਂ ਇਹਨਾਂ ਨੂੰ ਪਤਾ ਲੱਗਦਾ ਨਹੀਂ। ਅੱਗ ਹਾਲਾਤ ਕਾਹਦੇ ਵਿਗੜਨਗੇ?
ਹਾਲਾਤ ਵਿਗੜ ਜਾਣੇ ਉਹ ਤਾਂ ਕਹਿੰਦੇ।
ਹਾਲਾਤ ਤਾਂ ਤੁਸੀਂ ਵਿਗਾੜੇ ਨੇ ਯਾਰ। ਗੁਰੂ ਗ੍ਰੰਥ ਸਾਹਿਬ ਤੇ ਤੁਸੀਂ ਗੰਦਾ ਪਾਣੀ ਪਾਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਦੁਨੀਆ ਤੇ ਕਿਸੇ ਨਹੀਂ ਉਡਾਇਆ, ਤੁਸੀਂ ਉਡਾਤਾ। ਤੂੰ ਵਾਅਦੇ ਕਰਕੇ ਆਇਆ ਕਿ ਮੈਂ ਦੋਸ਼ੀਆਂ ਨੂੰ ਫੜਾਂਗਾ, ਕਿਸੇ ਨੂੰ ਨਹੀਂ ਫੜਿਆ ਤੂੰ। ਗੈਂਗਸਟਰ ਨਾਂ ਤੇ ਮੁੰਡੇ ਕਤਲ ਹੋਏ। ਜਿਹੜੀ ਹੁਣ ਅਗਲੀ ਤੁਸੀਂ ਅਟੈਕ ਕਰ ਰਹੇ ਹੋ ਪੰਜਾਬ ਦੇ ਉੱਪਰ, ਉਹ ਤਸ਼ੱਦਦ ਹੋਣਾ ਪੰਜਾਬ ਦੇ ਉੱਪਰ। ਪਹਿਲੋਂ ਕੇਪੀਐਸ ਗਿੱਲ ਵਾਰੀ ਹੋਇਆ, ਫਿਰ ਉਸ ਤੋਂ ਬਾਅਦ ਚੱਲਦਾ ਰਿਹਾ, ਸੁਮੇਧ ਸੈਣੀ ਕਰਦਾ ਰਿਹਾ, ਹੁਣ ਤੇਰਾ ਇਹ ਬੰਦਾ ਕਰੇਗਾ। ਪਰ ਸਾਡਾ ਬੋਲਣ ਵਾਲਾ ਕੌਣ ਹੈ? ਮੈਂ ਤਾਂ ਤਾਂ ਕਿਹਾ ਕਿ ਇੱਕ ਮੁੱਖ ਮੰਤਰੀ ਜਿਹੜਾ ਹੈ ਆਪਦੇ ਪੰਜਾਬ ਦਾ, ਆਪਦੀ ਸ਼ਕਲਾਂ ਵਰਗਾ ਮੁੱਖ ਮੰਤਰੀ ਲਿਆਓ, ਜਿਹਦੀ ਪੰਜਾਬ ਦੀ ਸ਼ਕਲ ਹੋਵੇ। ਪੰਜਾਬ ਦੀ ਸ਼ਕਲ ਹੈ ਜਿਹੜੀ, ਉਹ ਭਾਈ ਅੰਮ੍ਰਿਤਪਾਲ ਤੇ ਢੁਕੇਗੀ।
ਪੰਜਾਬ ਦੇ ਲੋਕ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਸੰਦ ਕਰਨਗੇ। ਅੱਜ ਤੁਹਾਡੀ ਮਤਲਬ ਪ੍ਰੈਸ ਕਾਨਫਰੰਸ ਦੇ ਵਿੱਚ ਕਾਫੀ ਹਿੰਦੂ ਚਿਹਰੇ ਜਿਹੜੇ ਸ਼ਾਮਲ ਹੋਏ ਆ।
ਬਹੁਤ ਹਿੰਦੂ ਚਿਹਰੇ ਸ਼ਾਮਲ ਹੋਏ ਨੇ। ਹਿੰਦੂ ਚਿਹਰਿਆਂ ਨੇ ਕਹਿਤਾ ਜੀ ਜੇ ਪੰਜਾਬ ਬਚਾਉਣਾ ਤੇ ਭਾਈ ਅੰਮ੍ਰਿਤਪਾਲ ਜ਼ਰੂਰੀ ਹੈ। ਉਹਨੇ ਕਿਹਾ ਜੇ ਸਿੱਖ ਸਿਧਾਂਤ ਤੇ ਗੁਰੂ ਗ੍ਰੰਥ ਸਾਹਿਬ ਵਾਲੇ ਸਿਧਾਂਤ ਲਾਗੂ ਨਹੀਂ ਹੁੰਦੇ ਤਾਂ ਪੰਜਾਬ ਤਾਂ ਉਜੜਿਆ ਹੀ ਪਿਆ। ਹੁਣ ਪੰਜਾਬ ਦੇ ਵਿੱਚ ਕੀ ਕਹੋਗੇ? ਪੰਜਾਬ 'ਚ ਗੋਲੀ ਚੱਲਦੀ ਬੰਦ ਹੋਈ? ਕੋਈ ਗੁਰੂ ਘਰ ਅਕਾਲੀਆਂ ਦੇ ਰਾਜ 'ਚ ਸਹੀ ਰਿਹਾ? ਕਾਂਗਰਸ ਦੇ ਰਾਜ 'ਚ ਕੀ ਹੋਇਆ? 25,000 ਤੋਂ ਵੱਧ ਮੁੰਡੇ ਫੇਕ ਐਨਕਾਊਂਟਰਾਂ 'ਚ ਮਾਰਤੇ। ਹੁਣ ਕਾਂਗਰਸ ਦਾ ਪ੍ਰਧਾਨ ਕਹਿ ਰਿਹਾ ਕਿ ਗੈਂਗਸਟਰਾਂ ਦੇ ਮਾਂ ਪਿਓ ਨੂੰ ਵੀ ਖਿੱਚ ਲਓ। ਕੋਈ ਗੱਲ ਕਰਨ ਲੱਗਿਆ ਸੋਚਿਆ, ਕੋਈ ਸ਼ਰਮ ਆਈ ਕਿ ਪਹਿਲਾਂ ਵੀ ਇੱਥੇ ਕੁੜੀਆਂ ਜਿਹੜੇ ਖਾੜਕੂਆਂ ਦੀਆਂ ਧੀਆਂ ਭੈਣਾਂ ਥਾਣੇ 'ਚ ਬੇਇੱਜ਼ਤੀਆਂ ਕਰਾਉਣ। ਹੁਣ ਕਾਂਗਰਸ ਦਾ ਪ੍ਰਧਾਨ ਕਹਿੰਦਾ ਇਹਨਾਂ ਦੀਆਂ ਭੈਣਾਂ ਤੇ ਕੁੜੀਆਂ ਤੇ ਮਾਵਾਂ ਖਿੱਚੋ ਥਾਣਿਆਂ 'ਚ। ਇਹਨੂੰ ਪੰਜਾਬ ਦਾ ਮੁੱਖ ਮੰਤਰੀ ਕਹੋਗੇ? ਅਸੀਂ ਧੀਆਂ ਦੀ ਇੱਜ਼ਤ ਬਚਾਉਣੀ ਹੈ ਕਿ ਥਾਣੇ 'ਚ ਰੋਲਣੀ ਹੈ? ਇਹਨੂੰ ਮੁੱਖ ਮੰਤਰੀ ਕਿਵੇਂ ਬਣਾਓਗੇ ਤੁਸੀਂ? ਤੇ ਜਿਹੜਾ ਮੁੱਖ ਮੰਤਰੀ ਇਸ ਟਾਈਮ ਤੇ ਬਣਿਆ ਹੋਇਆ ਹੈ, ਉਹ ਪਹਿਲਾਂ ਹੀ ਤਿਆਰ ਹੈ ਬੰਦੇ ਮਾਰਨ 'ਚ। ਅਕਾਲੀਆਂ ਤੇ ਵਿਸ਼ਵਾਸ ਨਹੀਂ ਕਰ ਸਕਦੇ ਅਸੀਂ। ਤੇ ਤੁਹਾਡੀ ਭਾਜਪਾ ਨੇ ਉਹ ਲਾਭ ਹੀਰੇ ਦਾ ਅਖਾੜਾ ਲਵਾ ਕੇ ਦੱਸਤਾ ਹੈ ਕਿ ਮਾਘੀ ਦੇ ਉੱਪਰ ਉਹਨਾਂ ਦੀ ਸੋਚ ਕੀ ਹੈ। ਯਾਰ, ਤੁਸੀਂ ਤਾਂ ਅਖਾੜੇ ਲਵਾਉਣੇ ਹੋ, ਤੁਸੀਂ ਤਾਂ ਕੱਲ੍ਹ ਨੂੰ ਆਰਕੈਸਟਰਾ ਲੈ ਕੇ ਆਉਂ ਕਰੋਗੇ, ਤੁਸੀਂ ਤਾਂ ਨੱਚ ਨੱਚ ਕੇ ਕਮਲੇ ਹੋ ਜਾਇਆ ਕਰੋਗੇ, ਤੁਸੀਂ ਤਾਂ ਭੰਗੜੇ ਪਾਉ ਕਰੋਗੇ। ਮੈਨੂੰ ਲੱਗਦਾ ਵਿਸਾਖੀ ਤੇ ਵੀ ਪਾਓਗੇ, ਮਾਘੀ ਤੇ ਪਾਓਗੇ। ਕੋਈ ਸਮਾਂ ਆਵੇਗਾ ਇਹ ਫਤਿਹਗੜ੍ਹ ਸਾਹਿਬ ਵੀ ਨੱਚਣ ਕਰਨਗੇ ਭਾਜਪਾ ਵਾਲੇ। ਇਹ ਤਾਂ ਇਹਨਾਂ ਦੀ ਗਿਰੀ ਸੋਚ ਹੈ।
ਇਹ ਪਹਿਲਾਂ ਚੀਜ਼ਾਂ ਰੋਕ ਦਿੱਤੀਆਂ ਗਈਆਂ ਸੀ, ਪਰ ਸ਼ਹੀਦੀ ਦਿਹਾੜਿਆਂ ਦੇ ਉੱਤੇ ਜਾ ਕੇ ਸਿਆਸੀ ਕਾਨਫਰੰਸਾਂ ਆਪਦੇ ਰੰਗ ਬੰਨ੍ਹਣੇ, ਜਿਵੇਂ ਤੁਸੀਂ ਗੱਲ ਕੀਤੀ ਕਿ ਲਾਭ ਹੀਰਾ ਬੜਾ ਉੱਥੇ ਆਪਦੇ ਉਹ ਪੁਰਾਣੇ ਜਿਹੇ ਗੀਤ ਲਾ ਕੇ ਤੇ ਉਹਦੇ ਜਸ਼ਨ ਮਨਾਏ ਜਾ ਰਹੇ ਸੀ ਉੱਥੇ।
ਦੇਖੋ, ਮੇਰਾ ਸੋਚ ਇਹ ਹੈ ਕਿ ਸਿਆਸੀ ਕਾਨਫਰੰਸ ਜੇ ਪੰਜਾਬ ਦੀ ਗੱਲ ਹੁੰਦੀ, ਕੌਮ ਦੀ ਗੱਲ ਹੁੰਦੀ, ਕੋਈ ਮਾੜੀ ਨਹੀਂ। ਜੇ ਅਸੀਂ ਨੱਚਣ ਗਾਉਣ ਦੀ ਗੱਲ ਕਰਨੀ ਹੈ ਤੇ ਬੋਤਲ ਮੂੰਹ ਨੂੰ ਲਾ ਕੇ ਟੇਢੇ ਹੋ ਕੇ ਨੱਚਣਾ ਹੈ, ਤੇ ਫੇਰ ਤਾਂ ਸਰਦਾਰ ਜੀ ਇਹ ਪੰਜਾਬ ਦਾ ਕਲਚਰ ਤਾਂ ਨਹੀਂ ਹੋ। ਪੰਜਾਬ ਦਾ ਕਲਚਰ ਤਾਂ ਇਹ ਆਪਦੇ ਪੰਜਾਬ ਦੀ ਗੱਲ ਕਰਨੀ, ਕੌਮ ਦੀ ਗੱਲ ਕਰਨੀ, ਰੱਬ ਦੀ ਗੱਲ ਕਰਨੀ, ਫੇਰ ਤਾਂ ਕਾਨਫਰੰਸ ਵਧੀਆ। ਤੇ ਜੇ ਅਖਾੜੇ ਲਵਾਉਣੇ ਨੇ ਤੇ ਕੁੜੀਆਂ ਨਚਾਉਣੀਆਂ ਨੇ ਗਾਂਹ ਤੋਂ, ਤੇ ਫੇਰ ਤਾਂ ਤੁਹਾਨੂੰ ਪਤਾ ਲੱਗ ਹੀ ਗਿਆ ਪੰਜਾਬ 'ਚ ਜੇ ਭਾਜਪਾ ਨੂੰ ਲਿਆਉਂਗੇ ਉਹ ਕੀ ਹੋਵੇਗਾ। ਮੈਂ ਤਾਂ ਬੜਾ ਹੈਰਾਨ ਆ ਕਿ ਤੁਹਾਡੇ ਬੜੇ ਇੰਟੈਲੀਜੈਂਟ ਲੀਡਰ ਜਿਹੜੇ ਨੇ ਉਹ ਯਾਰ ਭਾਜਪਾ 'ਚ ਚਲੇ ਗਏ ਨੇ ਯਾਰ।
ਜਿਹੜੇ ਸਾਰੀ ਜ਼ਿੰਦਗੀ ਮਰ ਗਏ ਕਿ ਅਸੀਂ ਤਾਂ ਜੀ ਗੁਰੂ ਘਰ ਨਾਲ ਜੁੜੇ ਆ, ਪੰਜਾਬ ਨਾਲ ਜੁੜੇ ਆ। ਯਾਰ, ਅੱਜ ਕਿਹੜੀਆਂ ਸ਼ਕਲਾਂ ਲੈ ਕੇ ਪੰਜਾਬ ਤੁਰ ਗਏ ਤੁਸੀਂ ਉਧਰ ਯਾਰ? ਬੜੀ ਮਾੜੀ ਗੱਲ ਲੱਗੀ ਹੈ।
ਉਹ ਤਾਂ ਕਹਿੰਦੇ ਕਿ ਦੂਜਿਆਂ ਦੇ ਵਿੱਚ ਕੁਝ ਹੈ ਨਹੀਂਗਾ, ਮਤਲਬ ਕਿ ਸਾਨੂੰ ਚੰਗਾ ਲੱਗਿਆ, ਵਧੀਆ ਨੇ, ਪੰਜਾਬ ਹਮਾਇਤੀ ਨੇ, ਗੁਰਸਿੱਖਾਂ ਦੀ ਗੱਲ ਕਰਦੇ ਨੇ, ਪੰਥ ਦੀ ਚੜ੍ਹਦੀ ਕਲਾ ਦੀ ਗੱਲਾਂ ਕਰਦੇ ਨੇ।
ਨਹੀਂ, ਇਸ ਦਾ ਮਤਲਬ ਤਾਂ ਇਹ ਹੋ ਗਿਆ ਕਿ ਪੁਰਾਣੇ ਸਮੇਂ ਦੇ ਅੰਦਰ ਔਰੰਗਜ਼ੇਬ ਜਾਂ ਵਜੀਦ ਖਾਨ ਦੇ ਅੰਦਰ ਜੇ ਸਿੱਖ ਘਟ ਚੁੱਕੇ ਸੀ, ਸਿੱਖਾਂ ਦੀ ਪਾਵਰ ਘਟ ਗਈ ਸੀ, ਤਾਂ ਸਿੱਖ ਛਾਲਾਂ ਮਾਰ ਕੇ ਉੱਥੇ ਉਹਨਾਂ ਦਾ ਧਰਮ ਅਡਾਪਟ ਕਰ ਲੈਂਦੇ, ਇਸਲਾਮ ਕਬੂਲ ਕਰਦੇ ਉਦੋਂ ਡਰ ਕੇ, ਫਿਰ ਡਰ ਕੇ ਉਹਨਾਂ ਦੇ ਰਾਜ 'ਚ ਨੱਚਣ ਲੱਗ ਪੈਂਦੇ ਸਿੱਖ। ਸਿੱਖ ਮਰ ਗਿਆ, ਸਿੱਖ ਉੱਜੜ ਗਿਆ, ਸਿੱਖ ਨੇ ਪਰਵਾਹ ਨਹੀਂ ਕੀਤੀ, ਸਿੱਖ ਝੁਕਿਆ ਨਹੀਂ ਕਿਤੇ, ਪੰਜਾਬ ਦੇ ਲੋਕ ਨਹੀਂ ਝੁਕੇ। ਕਿਹੜਾ ਝੁਕਿਆ ਤੁਸੀਂ ਦੱਸ ਦਿਓ? ਦੁੱਲਾ ਭੱਟੀ ਆ, ਉਹ ਨਹੀਂ ਪੰਜਾਬ ਦਾ ਝੁਕਿਆ ਅਕਬਰ ਬਾਦਸ਼ਾਹ ਦੇ ਅੱਗੇ। ਹਮੇਸ਼ਾ ਜ਼ੁਲਮ ਦੇ ਅੱਗੇ ਪੰਜਾਬ ਦਾ ਕਿਸੇ ਕੌਮ ਦਾ ਵੀ ਬੰਦਾ ਹੈ, ਉਹ ਜ਼ੁਲਮ ਦੇ ਅੱਗੇ ਉਹਨੇ ਗੋਡੇ ਨਹੀਂ ਟੇਕੇ, ਪਰ ਪਹਿਲੀ ਵਾਰ ਹੋਇਆ ਹੈ ਦਿੱਲੀ ਦੇ ਅੱਗੇ ਸਾਡੇ ਪੰਜਾਬ ਦੇ ਲੋਕਾਂ ਨੇ ਸਰੈਂਡਰ ਕਰ ਦਿੱਤਾ, ਜਿਨ੍ਹਾਂ ਦੀਆਂ ਸ਼ਕਲਾਂ ਵੀ ਆਪਦੀਆਂ ਉਹਨਾਂ ਨੇ ਬਣਾਈਆਂ ਹੋਈਆਂ ਨੇ ਕਿ ਅਸੀਂ ਤਾਂ ਰੱਬ ਦੇ ਬੰਦੇ ਆ ਯਾਰ।
ਪਰ ਇੱਥੇ ਮਾਘੀ ਦੀ ਕਾਨਫਰੰਸ ਦੀ ਜਿਵੇਂ ਗੱਲਾਂ ਚੱਲ ਰਹੀਆਂ ਨੇ, ਮਾਘੀ ਦੀ ਕਾਨਫਰੰਸ ਤੇ ਅਕਾਲੀ ਦਲ ਨੂੰ ਕਹਿੰਦੇ ਬੜਾ ਭਰਵਾਂ ਹੁੰਗਾਰਾ ਮਿਲ ਗਿਆ ਤੇ ਵੱਡੇ ਵੱਡੇ ਬੁਲਾਰੇ ਆ ਕੇ ਬੋਲੇ ਨੇ, ਤੇ ਉੱਥੇ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਈ ਇਸ ਵਾਰ ਇਹ ਪੀਕ ਤੇ ਜਾਣਗੇ, ਜੇ ਸਰਕਾਰ ਨਾ ਬਣੀ ਤਾਂ ਵਿਰੋਧੀ ਧਿਰ 'ਚ ਤਾਂ ਪੱਕੇ ਬੈਠੇ ਨੇ।
ਨਹੀਂ, ਪੀਕ ਤੇ ਜਾਣਗੇ ਨਹੀਂ, ਪੀਕ ਪੈ ਜਾਣੀ ਇਹਨਾਂ ਨੂੰ, ਜਿਹੜਾ ਆਪਾਂ ਪੁਰਾਣੀ ਲਫ਼ਜ਼ ਪੰਜਾਬੀ ਬੋਲਦੇ ਹੁੰਦੇ ਆ। ਕੁਛ ਨਹੀਂ ਜਾਂਦੇ ਜੁੰਦੇ, ਦਿਮਾਗ ਚੋਂ ਕੱਢ ਦਿਓ। ਇਹ 10 ਤੋਂ 15 ਹਜ਼ਾਰ ਬੰਦਾ ਸਾਰੇ ਪੰਜਾਬ 'ਚ ਹਫੜ ਹਫੜ ਦਫੜ ਦਫੜ ਕਰਦਾ ਫਿਰਦਾ ਹੈ। ਇਹਨਾਂ ਦੇ ਪੱਲੇ ਕੀ ਹੈ? ਜਗਮੀਤ ਸਿੰਘ ਕਿਹੜਾ ਸਿੱਖ ਏਡਾ ਗਿਰਿਆ ਹੈ ਜਿਹੜਾ ਉੱਠ ਕੇ ਕਹਿ ਗਿਆ ਕਿ ਮੈਂ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੈ ਤੇ ਗੁਰੂ ਗ੍ਰੰਥ ਸਾਹਿਬ ਤੇ ਗੰਦਾ ਪਾਣੀ ਪਏ ਤੇ ਮੈਂ ਇਸ ਪਰਿਵਾਰ ਨਾਲ ਤੁਰ ਜਾਂ? ਮੈਨੂੰ ਨਹੀਂ ਲੱਗਦਾ ਪੰਜਾਬ ਦਾ ਐਡਾ ਗਿਰਿਆ ਕੋਈ ਪੁੱਤਰ ਹੋਵੇ ਕਿਸੇ ਦਾ ਯਾਰ।
ਪਰ ਉਹ ਤਾਂ 25,000 ਦੇ ਇਕੱਠ ਦਾ ਦਾਅਵਾ ਕਰਦੇ ਨੇ ਫਿਰ।
ਨਹੀਂ, ਨਹੀਂ, ਉਹ ਬੜੀਆਂ ਨਸਲਾਂ ਕੋਈ ਮਾੜੇ ਹੋਣਗੇ, ਕੋਈ ਇਹੋ ਜਿਹੀਆਂ, ਪਰ ਮੈਨੂੰ ਲੱਗਦਾ ਨਹੀਂ ਕਿ ਪੰਜਾਬ 'ਚ ਐਡਾ ਗਿਰਿਆ ਕੋਈ ਬੰਦਾ ਹੋਵੇ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਰਸ ਚੱਲੇ, ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਵਰਸ ਚੱਲੇ। ਇੰਨਾ ਪੰਜਾਬ ਗਿਰਿਆ ਨਹੀਂ ਹੈ ਜੀ। ਸੋ ਮੈਨੂੰ ਨਹੀਂ ਲੱਗਦਾ, ਉਹ ਇੱਕ ਝੂਠ ਹੈ। ਉਹ ਤਾਂ ਦਿਹਾੜੀ ਤੇ ਬੰਦੇ ਲਿਆਉਂਦੇ ਨੇ 500, 1000 ਰੁਪਈਆ, ਉਹਨਾਂ ਕੋਲ ਪੈਸਾ ਹੀ ਬਹੁਤ ਜ਼ਿਆਦਾ ਹੈ। ਜੇ ਕੰਮ ਕਰਨਾ ਹੁੰਦਾ ਤੇ ਅਸੀਂ ਲੱਖ ਬੰਦਾ ਇਕੱਠਾ ਕਰ ਦਿੰਦੇ, ਪਰ ਇਹ ਕੰਮ ਕਰਨ ਦਾ ਫਾਇਦਾ ਨਹੀਂ। ਪਤਾ ਤਾਂ ਉਦੋਂ ਲੱਗੇਗਾ ਨਾ ਜਦੋਂ ਆਪਾਂ 2027 ਚ ਆਵਾਂਗੇ ਮਾਰਕੀਟ 'ਚ। ਕਿਹਨੂੰ ਇਹਨਾਂ ਕੋਲ ਹੈ ਕੌਣ ਨੇ? ਭੂੰਦੜ ਸਾਹਿਬ, ਚੀਮਾ ਸਾਹਿਬ, ਕਾਹਦੇ ਸਾਹਿਬ ਨੇ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਚੁੱਪ। ਗੁਰੂ ਗ੍ਰੰਥ ਸਾਹਿਬ ਦਾ ਮਜ਼ਾਕ ਹੋਇਆ, ਚੁੱਪ। ਬੰਦੇ ਪੰਜਾਬ 'ਚ ਮਾਰ ਦਿੱਤੇ ਗਏ, ਚੁੱਪ। ਸੁਮੇਧ ਸਿੰਘ ਸੈਣੀ ਡੀਜੀਪੀ ਲਾਇਆ, ਚੁੱਪ। ਕੀ ਕਰਾਉਣਾ ਇਹੋ ਜਿਹੇ ਸਾਹਿਬ ਤੋਂ?
ਪਰ ਤੁਹਾਡੇ ਪਾਸੇ ਉਹ ਕਹਿੰਦੇ ਕਿ ਸਿਰਫ ਸੋਸ਼ਲ ਮੀਡੀਆ ਵਾਲੇ ਆ, ਇਹਨਾਂ ਕੋਲੇ ਵੀ ਭਾਨੇ ਹੋਰਾਂ ਦਾ, ਲੱਖੇ ਹੋਰਾਂ ਦਾ ਜ਼ਿਕਰ ਕਰਦੇ ਹੋ, ਕਹਿੰਦੇ ਸਿਰਫ ਇਹ ਬੋਲ ਲੈਂਦੇ ਸੋਹਣਾ, ਬਸ ਠੀਕ ਹੈ, ਉਹ ਗੱਲ ਹੈ ਨਹੀਂ, ਪਰ ਲੋਕ ਤਾਂ ਹੈ ਨਹੀਂ ਨਾਲ ਇਹਨਾਂ ਦੇ।
ਪਰ ਬੋਲਦੇ ਸੋਹਣਾ ਨੇ ਜੀ, ਇਹ ਤਾਂ ਨਹੀਂ 10 ਤੋਂ 5, 10 ਤੇ 5 25 ਕਹੀ ਜਾਂਦੇ ਹੋਣ, 48 ਕਹੀ ਜਾਂਦੇ ਨੇ, 12 ਪੰਜਾ। ਇੰਟੈਲੀਜੈਂਟ ਬੰਦੇ ਨੇ। ਇਹ ਕਿੱਥੇ ਲਿਖਿਆ ਹੈ? ਤੁਹਾਡੇ ਕੋਲ ਤਾਂ ਕੋਈ ਬੰਦਾ ਹੀ ਚੱਜ ਦਾ ਹੈ ਨਹੀਂ।
ਜਿਹੜੇ ਬੰਦਿਆਂ ਨੂੰ ਹਿਸਾਬ ਨਹੀਂ ਆਉਂਦਾ, ਜਿਹੜੇ ਬੰਦਿਆਂ ਨੂੰ ਗੱਲ ਨਹੀਂ ਕਰਨੀ ਆਉਂਦੀ, ਜਿਹੜੇ ਬੰਦੇ ਨੂੰ ਉਹਦੇ ਗੁਰੂ ਦੇ ਇਹ ਨਹੀਂ ਪਤਾ ਕਿ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਕਿੱਥੇ ਹੋਏ ਨੇ, ਉਹਨੂੰ ਤੁਸੀਂ ਕਹੀ ਜਾਂਦੇ ਹੋ ਅਕਾਲੀ ਦਲ ਦਾ ਪ੍ਰਧਾਨ ਹੈ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਗੱਲ ਕਰ ਰਹੇ ਹੋ ਤੁਸੀਂ ਲੋਕ। ਬਿਲਕੁਲ ਬੇਵਕੂਫੀ ਗੱਲ ਹੈ। ਜਿਹੜਾ ਅਕਾਲੀ ਦਲ ਵਾਰਸ ਪੰਜਾਬ ਹੈ, ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ, ਹਿੰਦੂ, ਮੁਸਲਮਾਨ, ਸਿੱਖਾਂ ਦੀ ਪਾਰਟੀ ਬਣੇਗੀ। ਇੱਕ ਉਹ ਪਾਰਟੀ ਬਣੇਗੀ ਜਿਹੜਾ ਪੰਜਾਬ ਨੂੰ ਸੰਭਾਲੇਗੀ। ਇਹ ਅਖਾੜੇ ਨਹੀਂ ਲਵਾਉਣੇ ਅਸੀਂ, ਅਸੀਂ ਆਰਕੈਸਟਰਾ ਨਹੀਂ ਲਵਾਉਣਾ। ਸਾਡਾ ਤਾਂ ਕੰਮ ਹੀ ਆਪਦਾ
ਸਿੱਖ ਕੱਟੜਤਾ ਨਹੀਂ ਹੋਵੇਗੀ?
ਨਹੀਂ, ਦੇਖੋ ਮੇਰੀ ਗੱਲ ਸੁਣ ਲਓ, ਜੇ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰੋਗੇ ਨਾ ਜੀ, ਉੱਥੇ ਉਹਨੇ ਕੀ ਕੀਤਾ ਸੀ ਮਹਾਰਾਜਾ ਨੇ? ਉਹਨੇ ਜੇ ਹਰਿਮੰਦਰ ਸਾਹਿਬ 'ਚ ਸੋਨਾ ਚੜ੍ਹਾਇਆ ਸੀ ਨਾ, ਤੇ ਕਾਂਸ਼ੀ ਨਾਥ ਦੇ ਮੰਦਿਰ 'ਚ ਵੀ ਸੋਨਾ ਚੜ੍ਹਾਇਆ ਸੀ। ਉਹਨੇ ਮੁਸਲਮਾਨਾਂ ਦੀ ਮਸਜਿਦ ਤੇ ਵੀ ਸੋਨਾ ਚੜ੍ਹਾਇਆ ਸੀ। ਉਹਨੇ ਕਿਹਾ ਜੀ ਕੋਈ ਮਰਜ਼ੀ ਕਿਤੇ ਮੰਨੇ, ਮੈਂ ਕਿਸੇ ਦਖਲਅੰਦਾਜ਼ੀ ਨਹੀਂ ਕਰਨਾ, ਪਰ ਆਪਦੇ ਧਰਮ ਦੀ ਇੱਜ਼ਤ ਬੜੀ ਕਰਦਾ ਸੀ। ਪਰ ਸਾਡੀ ਪ੍ਰੋਬਲਮ ਕੀ ਹੈ? ਸਾਡੇ ਸਿੱਖ ਲੀਡਰ ਨੇ ਆਪਦੀ ਕੌਮ ਦਾ ਮਜ਼ਾਕ ਉਡਾਇਆ, ਆਪਦੇ ਧਰਮ ਦਾ ਮਜ਼ਾਕ ਉਡਾਇਆ। ਪਹਿਲੇ ਲੀਡਰ ਸਿੱਖ ਹੋਏ ਨੇ ਜਿਨ੍ਹਾਂ ਨੇ ਆਪਦੀ ਕੌਮ ਤੇ ਗੋਲੀ ਚਲਾਈ।
ਕਿਹਦੀ ਗੱਲ ਕਰਦੇ ਹੋ?
ਸੁਖਬੀਰ ਬਾਦਲ ਦੀ। ਕਿਹਦੀ ਗੱਲ ਕਰੂੰਗਾ? ਤੁਹਾਡਾ ਰਾਜਾ, ਜਿਹੜੀ ਤੁਹਾਡੀ ਕਾਂਗਰਸ ਹੈ, ਉਹ ਵੀ ਸਿੱਖ ਸੀ ਤੁਹਾਡੇ। ਸਾਰੇ ਸਿੱਖ ਹੀ ਨੇ। ਤੁਹਾਡੇ ਭਾਜਪਾ ਜਿਹੜੀ ਸਿੱਖ ਤੇ ਛਾਲਾਂ ਮਾਰ ਕੇ, ਚੀਕਾਂ ਮਾਰ ਕੇ ਤੁਰੇ ਜਾਂਦੇ ਨੇ, ਇਹਨਾਂ ਨੇ ਵੀ ਇਹੀ ਕਰਨਾ। ਉਹ ਤੁਹਾਡਾ ਜਿਹੜਾ ਬਿੱਟੂ ਲੁਧਿਆਣੇ ਵਾਲਾ, ਉਹ ਕਹਿੰਦਾ ਵੇਖਿਆ ਕਿਵੇਂ ਮੁੰਡੇ ਮਾਰਦੇ ਸੀ, ਮਾਰੇ ਨਾ ਪਰਿਵਾਰਾਂ ਦੇ ਪਰਿਵਾਰ 92-93 ਚ। ਉਹ ਗੋਲੀ ਚਲਾ ਕੇ ਸਿੱਖ ਮੁੰਡੇ ਮਾਰ ਕੇ ਉਹਨਾਂ ਦੀ ਲਾਸ਼ਾਂ ਤੇ ਹੱਸਦਾ ਹੈ। ਤੇ ਤੁਸੀਂ ਲੋਕ ਵੋਟਾਂ ਪਾਉਂਦੇ ਜੇ ਪੰਜਾਬ ਦੇ ਲੋਕ, ਕਿ ਕਿਹਨੂੰ ਕਹੋਗੇ ਫਿਰ? ਬੇਸ਼ਰਮ ਤੇ ਸ਼ਰਮ ਵਾਲਾ ਕੌਣ ਹੈ?
ਜੀ।
ਸੋ ਪੰਜਾਬ 'ਚ ਅੱਜ ਇੱਕ ਜੇ ਲੋੜ ਹੈ ਹਿੰਦੂ, ਮੁਸਲਮਾਨ, ਸਿੱਖ ਨੂੰ, ਤਾਂ ਮਹਾਰਾਜਾ ਰਣਜੀਤ ਸਿੰਘ ਵਰਗੀ ਪਾਰਟੀ, ਉਹ ਅਕਾਲੀ ਦਲ ਵਾਰਸ ਪੰਜਾਬ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਤਿ ਸ੍ਰੀ ਅਕਾਲ।